ਪੰਜਾਬ ਦੇ ਮੁੱਖ ਮੰਤਰੀ ਦਾ ਵੀ ਜ਼ੋਰ ਲੱਗਾ ਹੋਇਆ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ, ਪਰ ਲੱਗਦਾ ਨਹੀਂ ਹੈ ਕਿ ਇਹ ਮੁਮਕਿਨ ਹੋ ਪਾਵੇਗਾ। ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਗਲੀ ਦੇ ਵਿੱਚ ਇਹ ਨੌਜਵਾਨ ਬੈਠਾ ਹੈ। Amritsar ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜੋ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਖਾਲੀ ਮੋਟਰਸਾਈਕਲ ਤੇ ਬੈਠਾ ਕਿੱਕਾਂ ਮਾਰ ਰਿਹਾ ਹੈ ਤੇ ਇਹ ਬੇਸੁੱਧ ਹੋਇਆ ਪਿਆ ਹੈ, ਗਲੀ ਦੇ ਵਿੱਚ ਡਿੱਗਿਆ ਪਿਆ ਹੈ। ਲੋਕ ਆਲੇ ਦੁਆਲੇ ਖੜੇ ਹੋਏ ਨੇ, ਇਕੱਠੇ ਹੋਏ ਨੇ, ਪਰ ਇਹਨੂੰ ਕੁਝ ਵੀ ਪਤਾ ਨਹੀਂ ਹੈ ਕਿ ਕਿੱਥੋਂ ਦਾ ਹੈ, ਕਿੱਥੋਂ ਦਾ ਨਹੀਂ। ਪੁਲਿਸ ਵੱਲੋਂ ਲੋਕਾਂ ਨੂੰ ਇਹ ਸ਼ਖਸ ਜਿਹੜਾ ਹੈ ਪੁਲਿਸ ਦੇ ਹਵਾਲੇ ਕੀਤਾ ਗਿਆ। ਪੁਲਿਸ ਵੱਲੋਂ ਇਸ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਫਿਰ ਇਹਨੇ ਦੱਸਿਆ ਕਿ ਮੈਂ Amritsar ਦਾ ਰਹਿਣ ਵਾਲਾ ਹਾਂ, ਗਲੀ ਖਾਈ ਵਾਲੀ ਬਾਜ਼ਾਰ ਕਟੜਾ ਦਾ ਰਹਿਣ ਵਾਲਾ ਹਾਂ। ਦੇਖ ਸਕਦੇ ਤੁਸੀਂ ਨੌਜਵਾਨ ਦੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋਏ ਪਏ ਨੇ। ਇਹ ਸਾਡੇ ਪੰਜਾਬ ਦਾ ਹਾਲ ਹੈ। ਪੰਜਾਬ ਦੀਆਂ ਜਾਗਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੀਡੀਓ ਬਹੁਤ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ। ਪੰਜਾਬ ਨੂੰ ਜੋ ਨਸ਼ੇ ਦਾ ਘੁਣ ਲੱਗਾ ਹੋਇਆ ਹੈ, ਲੱਗਦਾ ਨਹੀਂ ਕਿ ਇਸ ਨਸ਼ੇ ਤੋਂ ਪੰਜਾਬ ਬਚ ਸਕਦਾ ਹੈ। ਤੁਸੀਂ ਹਾਲਾਤ ਦੇਖ ਸਕਦੇ, ਨੌਜਵਾਨ, ਸਾਡੀ ਨੌਜਵਾਨ ਪੀੜ੍ਹੀ ਨਸ਼ੇ ਨਾਲ ਗਰਕ ਹੋ ਰਹੀ ਹੈ ਪੰਜਾਬ ਦੀ, ਜਿੱਥੇ ਕਿ ਨਸ਼ੇ ਨੂੰ ਬੰਦ ਕਰਨ ਦੇ ਲਈ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਾ ਹੋਇਆ ਹੈ, ਪਰ ਲੱਗਦਾ ਨਹੀਂ ਹੈ। ਇਸ ਨੂੰ ਆਵਾਜ਼ ਲਗਾਈ ਜਾ ਰਹੀ ਹੈ। ਵੀਡੀਓ ਦੇ ਵਿੱਚ ਨੌਜਵਾਨ ਇਸ ਨੂੰ ਆਵਾਜ਼ ਲਗਾ ਰਿਹਾ ਹੈ, ਤੂੰ ਕੌਣ ਹੈ, ਕਿੱਥੋਂ ਹੈ, ਪਰ ਇਹ ਬੇਸੁੱਧ ਹੋਇਆ ਪਿਆ ਹੈ, ਇਸ ਨੂੰ ਕੁਝ ਨਹੀਂ ਪਤਾ ਲੱਗ ਰਿਹਾ। ਹਾਲਾਤ ਦੇਖ ਸਕਦੇ ਤੁਸੀਂ ਪੰਜਾਬ ਦੇ। ਬਿਊਰੋ ਰਿਪੋਰਟ, ਪ੍ਰਦੀਪ ਪਰਿੰਜਾ।
ਆ ਬੜੀ ਆ। ਪਹਿਲੇ ਦੀ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਮੋਟਰਸਾਈਕਲ ਚੁੱਕਣ ਆਇਆ, ਪਰ ਲੱਗਦਾ ਨਹੀਂ ਕਿ ਚੋਰ ਹੋਏਗਾ ਬੰਦਾ, ਤੇ ਜੋ ਲੱਗਦਾ ਵਾ ਓਵਰਡੋਜ਼ ਨਸ਼ੇ ਦੀ। ਜਿਹੜੀ ਪੰਜਾਬ 'ਚ ਹਾਲਾਤ ਇੰਨੀ ਕੁ ਮਾੜੀ ਹੋ ਗਈ ਆ, ਇੰਨੀ ਕੁ ਜ਼ਿਆਦਾ ਮਾੜੀ ਹੋ ਗਈ, ਦੇਖ ਸਕਦੇ ਹੋ ਅੱਜ ਦੀ ਨੌਜਵਾਨੀ Amritsar ਦੀ ਕਿ ਪੰਜਾਬ ਦੀ ਬੁਰੀ ਹਾਲ ਹੋ ਗਿਆ। ਕਿਉਂਕਿ ਅਸੀਂ ਵੀ ਲੱਗਦੇ ਸੀ, ਸਾਨੂੰ ਵੀ ਲੱਗਦਾ ਸੀ ਸ਼ਾਇਦ ਆਹ ਮੁੰਡਾ ਮੋਟਰਸਾਈਕਲ ਚੁੱਕਣ ਆਇਆ, ਪਰ ਜਦੋਂ ਇਹਨੂੰ ਮੋਟਰਸਾਈਕਲ ਤੋਂ ਉਤਾਰਿਆ ਗਿਆ ਤੇ ਇਹ ਖਾਲੀ ਕਿੱਕਾਂ ਮਾਰੀ ਜਾਂਦਾ ਪਿਆ ਸੀ ਮੁੰਡਾ, ਨਸ਼ੇ ਦੀ ਹਾਲਤ 'ਚ ਹੈ। ਓ ਵੀਰ ਜੀ, ਕਿੱਥੋਂ ਆਏ ਹੋ? ਕਿੱਥੇ ਦੇ ਰਹਿਣ ਵਾਲੇ ਹੋ? ਨਾਮ ਕੀ ਤੁਹਾਡਾ? ਨਾਮ ਕੀ ਹੈ? ਉਹ ਨਾਮ ਕੀ ਤੁਹਾਡਾ? ਯਾਰ ਸੱਦੋ ਇਹਨੂੰ, ਪਹੁੰਚਾਈਏ ਉੱਥੇ ਡਾਕਟਰ, ਉਹਨੂੰ ਪੁਲਿਸ ਨੂੰ ਕਹਿ ਕੇ ਸਪੁਰਦ ਕਰੀਏ। ਚਾਚਾ, ਤੁਸੀਂ ਕੀ ਵੇਖਿਆ ਸੀ?
ਬਸ ਭਰਾ, ਆਇਆ, ਦੇਖਿਆ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਬੁਰੀ ਹਾਲਤ 'ਚ।
ਅੱਛਾ ਜੀ।
ਉਹ ਨਿੰਦੀ ਚਾਚੇ ਦੀ ਮੁਰਗੀ ਦੁਕਾਨ ਤੇ ਉਹ ਮੋਟਰਸਾਈਕਲ ਤੇ ਚੜ੍ਹ ਗਿਆ।
ਅੱਛਾ ਜੀ।
ਮੈਂ ਇਹਨੂੰ ਕਿਹਾ, ਭਰਾ ਕਿੱਥੇ ਚੜ੍ਹ ਗਿਆ, ਕਿਹਦੀ ਗੱਡੀ ਹੈ?
ਅੱਛਾ ਜੀ।
ਆਪਣੇ ਕਿੱਕਾਂ ਮਾਰੀ ਜਾਂਦਾ, ਮਾਰੀ ਜਾਂਦਾ, ਮਾਰੀ ਜਾਂਦਾ, ਭੈਣ ਪਤਾ ਨਹੀਂ ਕਿਤੇ ਨਸ਼ੇ ਦੇ ਕਰਕੇ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ ਕਰਦਾ ਕੀ ਪਿਆ।
ਪਰ ਇਹ ਸਾਨੂੰ ਵੀ ਲੱਗਾ ਸੀ ਕਿ ਮੋਟਰਸਾਈਕਲ
ਚੋਰ ਨਹੀਂ ਲੱਗਦਾ, ਇਹ ਮੰਨਣ ਵਾਲੀ ਗੱਲ ਹੈਗੀ ਹੈ, ਲੇਕਿਨ ਹੈਗਾ ਨਸ਼ੇੜੀ ਹੈ।
ਹੈਗਾ ਨਸ਼ੇੜੀ ਆ, ਪਰ ਅਸੀਂ ਵੀ ਵੇਖਿਆ ਜਦੋਂ ਖਾਲੀ ਇਹਨੂੰ ਸਾਈਡ ਤੇ ਬਿਠਾਇਆ ਗਿਆ ਤਾਂ ਵੀ ਕਿੱਕਾਂ ਮਾਰੀ ਜਾ ਰਿਹਾ।
ਤਾਂ ਵੀ ਕਿੱਕਾਂ ਮਾਰੀ ਜਾ ਰਿਹਾ।
ਚਲੋ ਦਰਸ਼ਕੋ, ਤੁਸੀਂ 50-60 ਬੰਦੇ ਲਾਈਵ ਵੇਖਦੇ ਪਏ ਹੋ, ਵੀਡੀਓ ਸ਼ੇਅਰ ਕਰ ਦਿਓ। ਕਿਸੇ ਪਰਿਵਾਰਿਕ ਦਾ ਮੈਂਬਰ ਦਾ ਇਹ ਨੌਜਵਾਨ ਹੋਏਗਾ ਤੇ ਉਹਨੂੰ ਥਾਣੇ ਡੀ ਡਿਵੀਜ਼ਨ ਨੂੰ ਫੋਨ ਕਰ ਦਿੱਤਾ, ਉਹ ਕਰ ਦਿੱਤਾ ਉਹਨਾਂ ਨੇ, ਨਿੰਦੀ ਹੋਣਾਂ ਨੇ ਜਿਨ੍ਹਾਂ ਦਾ ਮੋਟਰਸਾਈਕਲ ਸੀ, ਉਹ ਆਪੇ ਸੰਪਰਕ ਕਰ ਲਏਗੇ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਦੇਖ ਸਕਦੇ ਹੋ।